ਕੁਰਾਲੀ ਦੀ ਮੋਰਿੰਡਾ ਰੋਡ ਤੇ ਸਥਿਤ HEMKUNT AGRO TRADER ਤੇ ਹੋਈ ਚੋਰੀ। ਦੇਰ ਰਾਤ ਦੁਕਾਨ ਦਾ ਸ਼ਟਰ ਪੱਟ ਕੇ ਲੱ+ਖਾਂ ਰੁਪਏ ਦਾ ਕੀਮਤੀ ਸਮਾਨ ਕਰ ਲਿੱਤਾ ਗਿਆ ਚੋਰੀ। ਪੁਲਿਸ ਵੱਲੋਂ ਕਰ ਦਿੱਤੀ ਗਈ ਹੈ ਜਾਂਚ ਸ਼ੁਰੂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। Kurali ਦੇ ਮੋਰਿੰਡਾ ਰੋਡ ਤੇ ਦੇਰ ਰਾਤ ਚੋਰੀ ਹੋਈ ਹੈ। ਇਸ ਚੋਰੀ ਦੇ ਵਿੱਚ ਚੋਰਾਂ ਵੱਲੋਂ ਇੱਕ ਦੁਕਾਨ ਦਾ ਸ਼ਟਰ ਪੱਟ ਕੇ ਲੱ+ਖਾਂ ਰੁਪਏ ਦਾ ਕੀਮਤੀ ਸਮਾਨ ਵੀ ਚੋਰੀ ਕੀਤਾ ਹੈ ਅਤੇ ਗੱਲਬਾਤ ਕਰਦੇ ਹਾਂ ਦੁਕਾਨ ਦੇ ਮਾਲਕ ਦੇ ਨਾਲ ਤੇ ਜਾਣਦੇ ਹਾਂ ਕਿੰਨਾ ਕੁ ਨੁਕਸਾਨ ਹੋਇਆ ਤੇ ਆਖਰ ਕੀ ਕਹਿਣਾ ਚਾਹੁੰਦੇ ਆ ਉਹ ਪੁਲਿਸ ਨੂੰ।
ਆਪਣੀ ਦੁਕਾਨ ਦਾ ਨਾਮ ਕੀ ਹੈ ਤੇ ਦੁਕਾਨ 'ਚ ਚੋਰੀ ਹੋਈ ਹੈ, ਕੀ ਕੀ ਸਮਾਨ ਚੋਰੀ ਹੋਇਆ ਜੀ?
ਅਰੇ ਨਾਮ ਹੈਗਾ ਜੀ HEMKUNT AGRO TRADER Morinda road ਤੇ ਜੀ। ਮੈਂ ਇਕਬਾਲ ਸਿੰਘ ਬੋਲ ਰਿਹਾ ਜੀ, ਪ੍ਰੋਪਰੇਟਰ। ਤੇ ਸਵੇਰੇ ਸਾਨੂੰ ਫੋਨ ਗਿਆ ਕੋਈ ਲਗਭਗ 8 ਕੁ ਵਜੇ ਨਾਲ ਗੁਆਂਢੀਆਂ ਮੁੰਡੇ ਦਾ ਕਿ ਇੱਦਾਂ ਕਿ ਸ਼ਟਰ ਟੁੱਟਿਆ ਤੁਹਾਡਾ। ਜਦੋਂ ਅਸੀਂ ਆ ਕੇ ਦੇਖਿਆ ਜੀ, ਸਾਡਾ ਉਹਦੇ ਵਿੱਚ ਤਾਂ ਮੋਟਰਾਂ ਦੀ, ਸਾਡਾ ਸਮਰਸੀਬਲ ਦਾ ਕੰਮ ਆ, ਸਮਰਸੀਬਲ ਮੋਟਰਾਂ ਦੀਆਂ ਕੇਬਲਾਂ ਔਰ ਜੋ ਇਹਦਾ ਕੀਮਤੀ ਸਮਾਨ ਸਾਡੇ ਗਨ ਮੈਟਲ ਤੇ ਬੁਸ਼ ਵਗੈਰਾ ਹੈਗਾ, ਜੋ ਵੀ ਕੋਪਰ ਵਗੈਰਾ ਦੀਆਂ ਕੋਈ ਸਾਡੀ ਵਾਇਰ ਵਗੈਰਾ ਹੈਗੀ ਆ, ਉਹ ਸਾਡਾ ਕਾਫੀ ਨੁਕਸਾਨ ਮਤਲਬ ਹੋਇਆ, ਉਹ ਚੋਰੀ ਹੋਇਆ ਵਾ ਸੀ। ਜਦੋਂ ਆ ਕੇ ਦੇਖਿਆ ਤੇ ਉਹਦੇ ਵਿੱਚ ਅਸੀਂ ਜਾ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਜਾ ਕੇ ਦੱਸਿਆ ਤੇ ਉਹਨਾਂ ਨੇ ਵੀ ਆ ਕੇ ਮੌਕਾ ਦੇਖਿਆ। ਠੀਕ ਹੈ ਜੀ। ਬਾਕੀ ਹੁਣ ਅਸੀਂ ਕੈਮਰੇ ਦੇ ਚੋਂ ਕਰ ਰਹੇ ਹਾਂ ਜੀ, ਜੇ ਅਗਰ ਕੋਈ ਕੈਮਰੇ ਵਿੱਚੋਂ ਸਾਨੂੰ ਕੋਈ ਸੁਰਾਗ ਮਿਲਦਾ ਤਾਂ ਫਿਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜਾ ਕੇ ਉੱਥੇ ਕੋਈ ਨਹੀਂ ਕੰਪਲੇਂਟ ਕਰਾਂਗੇ ਜਿੱਦਾਂ ਵੀ ਹੋਇਆ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਜ਼ਰੂਰ ਕਰਾਂਗੇ ਕਿ ਮਤਲਬ ਇਹਨਾਂ 'ਤੇ ਜਿਹੜੇ ਅਨਸਰ ਹੈਗੇ ਨੇ ਕਿ ਇਹ ਬਿਲਕੁਲ ਦੇਖੋ ਮੋਰਿੰਡਾ ਰੋਡ ਦੇ ਉੱਤੇ ਮੇਨ ਰੋਡ ਦੇ ਤੋਂ ਦੁਕਾਨ ਹੈਗੀ ਆ ਤੇ ਵੀ ਇਹਦੇ ਵੀ ਥੋੜ੍ਹਾ ਜਿਹਾ ਇਹਨਾਂ ਦਾ ਕੋਈ ਹੱਲ ਕੱਢਿਆ ਜਾਵੇ ਜਾਂ ਗਸ਼ਤ ਵਧਾਈ ਜਾਵੇ ਜਿੱਦਾਂ ਵੀ ਹੈ, ਤਾਂ ਕਿ ਸਾਡਾ ਕੋਈ ਅੱਗੇ ਤੋਂ ਵੀ ਮਤਲਬ ਅੱਜ ਸਾਡੇ ਨਾਲ ਹੋਈ, ਕੱਲ੍ਹ ਨੂੰ ਕਿਸੇ ਹੋਰ ਦਾ ਹੁੰਦੀਆਂ ਵੀ ਹੈ, ਪਹਿਲੇ ਹੋ ਰਹੀਆਂ ਤੇ ਇਹ ਗਾਂਹ ਨੂੰ ਨਾ ਮਤਲਬ ਇੱਦਾਂ ਦੀਆਂ ਕੋਈ ਬਾਤ ਹੈ ਕਿ ਉਹਦੇ ਵਿੱਚ ਨੁਕਸਾਨ ਜ਼ਿਆਦਾ ਹੋਣ ਕਰਕੇ ਇੰਨਾ ਨੁਕਸਾਨ ਵੀ ਨਹੀਂ, ਕੋਈ ਵੀ ਬੰਦਾ ਨੁਕਸਾਨ ਨਹੀਂ ਝੱਲ ਸਕਦਾ। ਠੀਕ ਹੈ ਜੀ, ਨੁਕਸਾਨ ਤਾਂ ਨੁਕਸਾਨ ਹੀ ਆ, ਭਾਵੇਂ ਉਹ ਕਿੰਨੇ ਦਾ ਵੀ ਹੋਇਆ।
ਸਰ, ਦੁਕਾਨ ਤੇ ਕੋਈ CCTV ਕੈਮਰੇ ਲੱਗੇ ਹੋਏ ਸੀਗੇ ਜੀ?
ਕੈਮਰੇ ਲੱਗੇ ਸੀ, ਲੇਕਿਨ ਉਹਨਾਂ ਨੇ ਆਪ ਅੰਦਰੋਂ ਬਾਹਰੋਂ ਦਿਖਦੇ, ਉਹ ਧੁੰਦ ਕਾਰਨ ਮਤਲਬ ਕੁਛ ਉਹਨਾਂ ਦੇ ਸ਼ਕਲਾਂ ਵਗੈਰਾ ਦਿਖ ਨਹੀਂ ਰਹੀਆਂ ਬਿਲਕੁਲ ਵੀ।
ਕੁਝ ਪਤਾ ਲੱਗਦਾ ਵੀ ਕਿੰਨੇ ਕੁ ਬੰਦੇ ਸੀਗੇ ਜੀ ਉਹਦੇ 'ਚ?
ਨਹੀਂ, ਹਲੇ ਇਹਦੇ ਬਾਰੇ ਕੁਛ ਨਹੀਂ ਪਤਾ ਲੱਗ ਰਿਹਾ ਜੀ।
ਪੁਲਿਸ ਵਾਲੇ ਕੀ ਕਹਿੰਦੇ ਜੀ?
ਤੇ ਪੁਲਿਸ ਵਾਲੇ ਮਤਲਬ ਆ ਕੇ ਮੌਕਾ ਦੇਖ ਕੇ ਜੀ, ਉਹ ਤਾਂ ਬਾਕੀ ਉਹ ਕੈਮਰਿਆਂ ਦੇ ਥਰੂ ਫਿਰ ਉਹ ਕਰਨਗੇ ਜਾਂਚ ਆਪਣੀ।
ਤੇ ਕੁੱਲ ਕਿੰਨਾ ਕੁ ਨੁਕਸਾਨ ਹੋਇਆ ਜੀ?
ਉਹਦੇ ਬਾਰੇ ਅਸੀਂ ਵੀਰ ਜੀ ਹਲੇ ਮਤਲਬ ਦੇਖੋ ਅਸੀਂ ਹਲੇ ਇਹਨਾਂ ਵਿੱਚੇ ਲੱਭੇ ਵੀ ਅਸੀਂ ਕਿਸੇ ਕਿੱਧਰ ਨੂੰ ਸਾਨੂੰ ਕੋਈ ਸੁਰਾਗ ਮਿਲੇ ਤਾਂ ਉਹ ਬੈਠ ਕੇ ਅਸੀਂ ਲਾਵਾਂਗੇ ਹਿਸਾਬ ਕਿਤਾਬ। ਠੀਕ ਆ ਨਾ, ਉਹ ਸਾਡੇ ਕੋਲ ਹੈ ਪੂਰੀ ਲਿਸਟ, ਉਹਦੇ ਵੀ ਦੇਖ ਕੇ ਸਮਾਨ ਅਸੀਂ ਵੀ ਕਿੰਨੇ ਕੁ ਦਾ ਨੁਕਸਾਨ ਹੋ।
ਸਭ ਤੋਂ ਮਹਿੰਗਾ ਸਮਾਨ ਕੀ ਚੋਰੀ ਹੋਇਆ ਜੀ?
ਸਭ ਤੋਂ ਮਹਿੰਗਾ ਜਿਹੜਾ ਸਮਾਨ ਹੀ ਮਹਿੰਗਾ ਚੋਰੀ ਹੋਇਆ ਜ਼ਿਆਦਾ, ਜਿੱਦਾਂ ਕਿਸੇ ਮਤਲਬ ਕੋਈ ਭੇਤੀ ਬੰਦੇ ਦਾ ਕੰਮ ਹੁੰਦਾ ਵੀ ਬਿਲਕੁਲ ਉਹੀ ਸਮਾਨ ਚੱਕਣਾ ਜਿਹੜਾ ਬਹੁਤਾ ਕੀਮਤੀ ਆ। ਜਿੱਦਾਂ ਹੁਣ ਵਾਇਰ ਕੇਬਲਾਂ ਵਗੈਰਾ ਹੈਗੀਆਂ, ਉਹਨਾਂ 'ਚ ਕੋਪਰ ਹੁੰਦਾ, ਠੀਕ ਆ ਜੀ, ਤੇ ਬਾਕੀ ਗਨ ਮੈਟਲ ਦੇ ਬੂਸ਼ ਆ, ਉਹ ਮਤਲਬ ਸਾਡਾ ਕੀਮਤੀ ਸਮਾਨ ਆ ਉਹ ਬਹੁਤ। ਕੀਮਤੀ ਤਾਂ ਸਾਰਾ ਕੀਮਤੀ ਉਹ ਆ, ਲੇਕਿਨ ਜ਼ਿਆਦਾ ਜਿਹੜਾ ਮੇਨ ਮੇਨ ਕੀਮਤੀ ਸਮਾਨ ਸੀ ਉਹ ਹੀ ਚੱਕ ਕੇ ਲੈ ਗਏ ਆ।